ਜਿੱਦਾਂ ਨਾ ਕਹਿੰਦੇ ਹੁੰਦੇ ਵੀ ਗੁਰੂਆਂ ਪੀਰਾਂ ਦੀ ਧਰਤੀ punjab ਕਹਿੰਦੇ ਆ, ਮੈਨੂੰ ਲੱਗਦਾ australia ਵੀ ਗੁਰੂਆਂ ਪੀਰਾਂ ਦੀ ਧਰਤੀ ਆ। ਹਨੀ ਜਿਹੜਾ ਉਹਨਾਂ ਨੇ ਰੱਖਿਆ ਹੋਇਆ ਵਾ, ਡੱਬੇ ਰੱਖੇ ਆ ਤੇ ਉਹਦੇ ਵਿੱਚ ਤੁਸੀਂ ਪੈਸੇ ਰੱਖ ਦਿਓ ਜਿੰਨਾ ਰੇਟ ਲੱਗਾ ਹੋਇਆ ਵਾ। ਕੋਈ ਇੱਥੇ ਦੁਕਾਨਦਾਰ ਨਹੀਂ, ਕੋਈ ਕੁਛ ਨਹੀਂ, ਹੈ ਨਾ। ਸੋ ਦੇਖੋ ਹਨੀ ਫੋਰ ਸੇਲ ਔਰ ਡੱਬੇ ਵਿੱਚ ਹਨੀ ਪਿਆ ਵਾ ਬਾਕਸ ਦੇ ਵਿੱਚ। ਸੋ ਕੋਈ ਇੱਥੇ ਦੁਕਾਨਦਾਰ ਨਹੀਂ, ਕੋਈ ਕੈਮਰਾ ਨਹੀਂ, ਕੋਈ ਰੋਕ ਟੋਕ ਕਰਨ ਵਾਲਾ ਨਹੀਂ, ਆਪਣੀ ਇਮਾਨਦਾਰੀ ਦੀ ਦੁਕਾਨ ਆ। ਸੋ ਸਲਾਮ ਹੈ ਇਸ ਮੁਲਕ ਨੂੰ, ਸਲਾਮ ਹੈ australia ਨੂੰ। ਹਾਂਜੀ, ਕਿਵੇਂ ਹੋ ਸਾਰੇ? ਆਪਾਂ ਖੜੇ ਆ perth australia ਦੇ ਵਿੱਚ ਤੇ ਆਹ ਇੱਕ ਬਿਲਕੁਲ ਜੰਗਲੀ ਏਰੀਆ ਵਾ। ਜਿੱਦਾਂ ਆਪਾਂ ਡੇਰਿਆਂ ਤੇ punjab 'ਚ ਰਹਿੰਦੇ ਆ, ਉਸੇ ਤਰ੍ਹਾਂ ਦਾ ਇਹਨੂੰ ਕਹਿ ਸਕਦੇ, ਬਿਲਕੁਲ ਇੱਦਾਂ ਜੰਗਲ ਆ ਤੇ ਖੁੱਲ੍ਹੇ ਰੁੱਖ ਆ ਤੇ ਇਹ ਰੋਡ ਆ। ਤੇ ਮੈਂ ਇੱਥੋਂ ਕੰਮ ਕਰਨ ਲਈ ਜਾ ਰਿਹਾ ਸੀ ਕਿਸੇ ਦੇ ਜਗ੍ਹਾ ਤੇ, ਤੇ ਰਾਹ ਵਿੱਚ ਮੇਰੀ ਨਿਗਾਹ ਪਈ ਆ ਹਨੀ ਫੋਰ ਸੇਲ। ਤੁਸੀਂ ਦੇਖੋ ਇਮਾਨਦਾਰੀ ਦੀਆਂ ਗੱਲਾਂ, ਜਿੱਦਾਂ ਨਾ ਕਹਿੰਦੇ ਹੁੰਦੇ ਵੀ ਗੁਰੂਆਂ ਪੀਰਾਂ ਨੇ ਦੀ ਧਰਤੀ punjab ਕਹਿੰਦੇ ਆ, ਮੈਨੂੰ ਲੱਗਦਾ australia ਵੀ ਗੁਰੂਆਂ ਪੀਰਾਂ ਦੀ ਧਰਤੀ ਆ। ਆਹ ਦੇਖੋ, ਆਹ ਦੇਖੋ ਹਨੀ ਪਿਆ ਵਾ, ਹੈ ਨਾ, ਤੇ ਉਹ ਵਿੱਚ ਰੇਟ ਲੱਗੇ ਪਏ ਆ ਅੱਡ ਡੱਬਿਆਂ ਦੇ। ਆ ਪੰਤਾਲੀ ਡਾਲਰ ਦਾ ਪਿਓਰ ਹਨੀ ਆ ਇਹ, ਹੈ ਨਾ। ਆਹ ਦੇਖੋ ਤੁਸੀਂ, ਆਹ ਦੇਖੋ ਤੁਸੀਂ, ਹੈ ਨਾ। ਤੇ ਇੱਥੇ ਇਹਨਾਂ ਨੇ ਆਪਣਾ ਕੋਈ ਦੁਕਾਨਦਾਰ ਨਹੀਂ ਬਿਠਾਇਆ ਹੋਇਆ ਤੇ ਹਨੀ ਫੋਰ ਸੇਲ ਲਾਇਆ ਹੋਇਆ ਵਾ। ਤੁਸੀਂ ਦੇਖੋ ਵੀ ਇਹ ਇਮਾਨਦਾਰੀ ਦਾ ਕੰਮ ਹੈ ਕਿੰਨਾ, ਹੈ ਨਾ। ਕੋਈ ਦੁਕਾਨਦਾਰ ਨਹੀਂ, ਕੋਈ ਕੁਛ ਨਹੀਂ, ਕੋਈ ਕੈਮਰਾ ਨਹੀਂ, ਕੋਈ ਕੁਛ ਨਹੀਂ। ਉੱਦਾਂ ਉਹਨਾਂ ਨੇ ਆਪਣੀ ਪ੍ਰਾਪਰਟੀ 'ਚ ਕੈਮਰੇ ਜ਼ਰੂਰ ਲਾਏ ਹੋਣਗੇ, ਪਰ ਇੱਥੇ ਕੋਈ ਦੁਕਾਨਦਾਰ ਨਹੀਂ। ਤੁਸੀਂ ਦੇਖੋ ਇਹ ਕਿੱਡੀ ਜ਼ਬਰਦਸਤ ਚੀਜ਼ ਹੈ, ਹੈ ਨਾ। ਤੇ ਆਪਣਾ ਆਹ ਦੇਖੋ ਹਨੀ ਜਿਹੜਾ ਉਹਨਾਂ ਨੇ ਰੱਖਿਆ ਹੋਇਆ ਵਾ, ਡੱਬੇ ਰੱਖੇ ਆ ਤੇ ਉਹਦੇ ਵਿੱਚ ਤੁਸੀਂ ਪੈਸੇ ਰੱਖ ਦਿਓ ਜਿੰਨਾ ਰੇਟ ਲੱਗਾ ਹੋਇਆ ਵਾ। ਕੋਈ ਇੱਥੇ ਦੁਕਾਨਦਾਰ ਨਹੀਂ, ਕੋਈ ਕੁਛ ਨਹੀਂ, ਹੈ ਨਾ। ਸੋ ਕਿੰਨੀ ਜ਼ਬਰਦਸਤ ਚੀਜ਼ ਆ। ਆਹ ਘਰ ਆ ਬੰਦਿਆਂ ਦਾ ਤੇ ਉਹਨਾਂ ਨੇ ਆਹ ਆਪਣੀ ਦੁਕਾਨ ਲਾਈ ਆ ਸ਼ਹਿਦ ਵਾਸਤੇ ਤੇ ਇੱਥੇ ਹਨੀ ਫੋਰ ਸੇਲ ਲਿਖਿਆ ਹੋਇਆ ਵਾ। ਜੇ ਦੇਖ ਲਓ ਇਹ ਮੁਲਕ ਕਿਵੇਂ ਨਾ ਤਰੱਕੀ ਕਰਨ ਯਾਰ, ਕਿਵੇਂ ਨਾ ਇਹ ਮੁਲਕ ਅੱਗੇ ਵਧਣ, ਕਿਵੇਂ ਨਾ ਇਹ ਇਹਨਾਂ ਦੀ ਜਿਹੜੀ ਆ ਗੱਲਬਾਤ ਅੱਗੇ ਦੁਨੀਆ 'ਚ ਜਾਵੇ। ਜਿਨ੍ਹਾਂ ਨੇ ਕੋਈ ਇਮਾਨਦਾਰੀ ਦੀ ਕੋਈ ਗੱਲ ਜਿਹੜੀ ਆ ਉਹ ਉਸ 'ਤੇ ਹੀ ਰਹਿਣਾ ਵਾ, ਇਮਾਨਦਾਰੀ ਦੀ ਗੱਲ ਤੋਂ ਕਿਸੇ ਪਾਸੇ ਹੋਰ ਹੋਣਾ ਹੀ ਨਹੀਂ, ਹੈ ਨਾ। ਸੋ ਦੇਖੋ ਹਨੀ ਫੋਰ ਸੇਲ ਔਰ ਡੱਬੇ ਵਿੱਚ ਹਨੀ ਪਿਆ ਵਾ ਬਾਕਸ ਦੇ ਵਿੱਚ। ਸੋ ਕੋਈ ਇੱਥੇ ਦੁਕਾਨਦਾਰ ਨਹੀਂ, ਕੋਈ ਕੈਮਰਾ ਨਹੀਂ, ਕੋਈ ਰੋਕ ਟੋਕ ਕਰਨ ਵਾਲਾ ਨਹੀਂ, ਆਪਣੀ ਇਮਾਨਦਾਰੀ ਦੀ ਦੁਕਾਨ ਆ। ਸੋ ਸਲਾਮ ਹੈ ਇਸ ਮੁਲਕ ਨੂੰ, ਸਲਾਮ ਹੈ australia ਨੂੰ ਤੇ ਸਲਾਮ ਆ australia ਦੇ ਲੋਕਾਂ ਨੂੰ। ਦੇਖੋ ਕਿੰਨਾ ਵਧੀਆ ਸਿਸਟਮ ਆ, ਹਨੀ ਫੋਰ ਸੇਲ, ਕੋਈ ਦੁਕਾਨਦਾਰ ਨਹੀਂ, ਕੋਈ ਕੈਮਰਾ ਨਹੀਂ, ਪੈਸੇ ਪਾਓ ਤੇ ਹਨੀ ਲੈ ਜਾਓ, ਸ਼ਹਿਦ ਲੈ ਜਾਓ। Thank you very much video watch ਕਰਨ ਲਈ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਤੁਹਾਡੇ ਲਈ ਲੈ ਕੇ ਆਵਾਂਗੇ। ਸੋ hanji Punjab ਦੇ ਨਾਲ ਜੁੜੇ ਰਹੋ। Thank you.